ਬਠਿੰਡਾ ਦੀ ਰਿੰਗ ਰੋਡ ਤੋਂ ਛੋਟਾ ਹਾਥੀ, ਦੋ ਮੱਝਾਂ ਅਤੇ ਇੱਕ ਕੱਟੇ ਦੀ ਲੁੱਟ-ਖੋਹ ਕਰਨ ਦੇ ਮਾਮਲੇ ਦੇ ਵਿੱਚ ਪੰਜ ਦੇ ਖਿਲਾਫ ਕੀਤਾ ਗਿਆ ਮਾਮਲਾ ਦਰਜ, ਦੋ ਨੂੰ ਕੀਤਾ ਗਿਆ ਗ੍ਰਿਫਤਾਰ। ਡੀਐਸਪੀ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ ਨੇ ਦਿੱਤੀ ਜਾਣਕਾਰੀ। ਸ਼ਨੀਵਾਰ ਨੂੰ ਸਾਢੇ ਗਿਆਰਾਂ ਵਜੇ ਦੇ ਲਗਭਗ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚਾਰ ਦਸੰਬਰ ਨੂੰ ਬਠਿੰਡਾ ਦੀ ਰਿੰਗ ਰੋਡ ਤੋਂ ਇੱਕ ਮੱਝਾਂ ਦੇ ਵਪਾਰੀ ਦੇ ਕੋਲੋਂ ਛੋਟੇ ਹਾਥੀ ਨੂੰ ਰੋਕ ਕੇ ਉਸ ਦੇ ਕੋਲੋਂ ਛੋਟਾ ਹਾਥੀ, ਦੋ ਮੱਝਾਂ ਅਤੇ ਇੱਕ ਕੱਟੇ ਦੀ ਲੁੱਟ-ਖੋਹ ਕੀਤੀ ਗਈ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਪੰਜ ਦੇ ਖਿਲਾਫ ਮਾਮਲਾ ਦਰਜ ਕਰਕੇ ਹੁਣ ਦੋ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਕੀਆਂ ਦੀ ਗ੍ਰਿਫਤਾਰੀ ਬਾਕੀ ਹੈ।
ਅਹ ਮਿਤੀ ਚਾਰ ਬਾਰਾਂ ਚੌਵੀ ਨੂੰ ਜਿਹੜਾ ਸੀ ਇੱਕ ਰਿੰਗ ਰੋਡ ਦੇ ਉੱਪਰੋਂ ਇੱਕ ਫਰਮਾਨ ਕੁਰੈਸ਼ੀ ਨਾਮ ਦਾ ਜਿਹੜਾ ਵਿਅਕਤੀ ਸੀਗਾ, ਜੋ ਮੱਝਾਂ ਦਾ ਵਪਾਰ ਕਰਦਾ ਹੈਗਾ, ਉਹ ਆਪਣੇ ਛੋਟੇ ਹਾਥੀ ਦੇ ਉੱਪਰ ਆਪਣੀਆਂ ਦੋ ਮੱਝਾਂ ਤੇ ਇੱਕ ਕੱਟਾ ਉਹਨੂੰ ਲੱਦ ਕੇ ਖਰੀਦ ਕਰਕੇ ਆਪਦੇ ਨੌਰੇ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ। ਤਾਂ ਰਸਤੇ ਦੇ ਵਿੱਚ ਜਿਹੜਾ ਸੀ ਉਹਨੂੰ ਪੰਜ ਬੰਦਿਆਂ ਨੇ ਜਿਹੜਾ ਸੀ ਉਹਦੀ ਕੁੱਟਮਾਰ ਕਰਕੇ ਉਹਦਾ ਟੈਂਪੂ ਮੱਝਾਂ ਵਾਲਾ ਸੀ ਜਿਹੜਾ ਉਹ ਖੋਹ ਕੇ ਲੈ ਗਏ ਸੀ, ਜਿਹਦੇ ਸੰਬੰਧ ਦੇ ਵਿੱਚ ਅਸੀਂ ਅਹ, ਜਿਹੜੇ ਖੋਹਣ ਵਾਲੇ ਬੰਦੇ ਸੀ ਉਹਨਾਂ ਦੇ ਵਿੱਚੋਂ ਇੱਕ ਬੰਦਾ ਜੋ ਬਠਿੰਡੇ ਦਾ ਰਹਿਣ ਵਾਲਾ ਬੇਅੰਤ ਸਿੰਘ ਨਗਰ ਅਹ ਬੇਅੰਤ ਸਿੰਘ ਹੈਗਾ, ਪਰਸ਼ੁਰਾਮ ਨਗਰ ਦਾ ਰਹਿਣ ਵਾਲਾ, ਜਿਹਨੂੰ ਉਹ ਬੰਦਾ ਪਹਿਲਾਂ ਤੋਂ ਜਾਣਦਾ ਸੀ। ਤਾਂ ਇਹਦੇ ਰਿਗਾਰਡਿੰਗ ਅਸੀਂ ਪਤੇ ਬੰਦਿਆਂ ਦਾ ਪਤਾ ਕਰਕੇ, ਵੈਰੀਫਾਈ ਕਰਕੇ ਇਹਦਾ ਪੰਜ ਬੰਦਿਆਂ ਦੇ ਖਿਲਾਫ ਜਿਹੜਾ ਸੀ ਅਸੀਂ ਬਾਈ ਨੇਮ ਐਫ ਆਈ ਆਰ ਦਰਜ ਕਰਤੀ ਹੈ। ਉਹਦੇ ਵਿੱਚੋਂ ਅਸੀਂ ਦੋ ਬੰਦੇ, ਬੇਅੰਤ ਸਿੰਘ ਤੇ ਹਰਮਨਦੀਪ ਸਿੰਘ ਨਾਂ ਦੇ ਦੋ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਜਿਹੜੀਆਂ ਸੀ ਦੋਨੇ ਮੱਝਾਂ, ਕੱਟਾ ਤੇ ਟੈਂਪੂ ਅਸੀਂ ਬਰਾਮਦ ਕਰ ਲਿਆ।
ਹੋਰ ਵੀ ਕੀ ਇਹਨਾਂ ਦੇ ਕੋਲ ਆਪਣਾ, ਜਿਸ ਤਰ੍ਹਾਂ ਕਿ ਜੇ ਆਪਾਂ ਮੋਬਾਈਲ ਸੀ ਜਾਂ ਕੋਈ ਪੈਸੇ ਲਈ ਵੀ ਕੋਈ ਜ਼ਰੂਰਤ ਸੀ?
ਉਹਦੇ ਕੁਝ ਪੈਸੇ ਵੀ ਸੀਗੇ, ਉਹਦੇ ਕੋਲੇ ਥੋੜੇ ਪਰਸ ਸੀਗੇ, ਉਹ ਵੀ ਲੈ ਕੇ ਗਏ ਸੀ, ਉਹ ਹਜੇ ਬਰਾਮਦ ਨਹੀਂ ਹੋਇਆ। ਉਹਦੇ ਤਿੰਨ ਬੰਦੇ ਜਿਹੜੇ ਫਰਾਰ ਹੈਗੇ, ਅਹ ਸ਼ਾਇਦ ਉਹਨਾਂ ਕੋਲੇ ਹੈਗਾ, ਉਹਦੀ ਪੁੱਛਗਿੱਛ ਕਰ ਰਹੇ ਹਾਂ ਅਸੀਂ।
ਕਿਹੜੀ ਜਗ੍ਹਾ ਤੋਂ ਕੀਤਾ ਗਿਆ ਸੀ ਇਹ?
ਇਹ ਜਿਹੜੀ ਆਪਣੇ ਬਠਿੰਡਾ ਰਿੰਗ ਰੋਡ ਹੈਗੀ ਹੈ, ਰਿੰਗ ਰੋਡ ਦੇ ਉੱਪਰੋਂ ਜਿਹੜੀ ਇਹ ਖੋਹ ਹੋਈ ਸੀ।
ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮੇ ਹੈ ਜੀ ਇਹਨਾਂ ਦੇ ਕੋਈ ਤੁਹਾਨੂੰ ਪਤਾ ਹੋਣਾ?
ਅਸੀਂ ਕੱਲ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਪਾਈ ਹੈ, ਉਹਦੇ ਬਾਰੇ ਅਸੀਂ ਅਜੇ ਅਹ, ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂਗੇ, ਪਹਿਲਾਂ ਵੀ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ।
ਫਿਰ ਰਿਮਾਂਡ ਹਾਸਲ ਕਰੋਗੇ ਉਹਨਾਂ ਦਾ ਕੋਈ?
ਹਾਂਜੀ, ਉਹਨਾਂ ਦਾ ਰਿਮਾਂਡ ਹਾਸਲ ਕੱਲ ਅਸੀਂ ਕੀਤਾ ਕਰ
ਕਿੰਨੇ ਦਿਨ ਦਾ ਜੀ?
ਅਪਲਾਈ ਤਾਂ ਅਸੀਂ ਪੰਜ ਦਿਨ ਦਾ ਕੀਤਾ ਹੈਗਾ ਜੀ। ਕੋਰਟ ਦੇਖੋ ਕਿੰਨੇ ਦਿਨ ਦਾ ਦਿੰਦੀ ਹੈ। ਵੱਧ ਤੋਂ ਵੱਧ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਅਸੀਂ।